ਸੰਗਤ ਜੀ, 16 ਦਸੰਬਰ 1846 ਵਾਲੇ ਦਿਨ ਭੈਰੋਵਾਲ ਵਿਖੇ ਅੰਗਰੇਜ਼ਾਂ ਦਾ ਸਿੱਖਾਂ ਦੇ ਨਾਲ ਇੱਕ ਅਹਿਦਨਾਮਾ ਹੋਇਆ। ਸਿੱਖ ਕੌਮ ਦਾ ਆਪਣਾ ਇੱਕ ਵਿਲੱਖਣ ਲਹੂ ਭਿੱਜਿਆ ਇਤਿਹਾਸ ਹੈ, ਜੋ ਗੌਰਵਮਈ ਸੂਰਮਗਤੀ ਦੀਆਂ ਅਦਭੁਤ ਕੁਰਬਾਨੀਆਂ ਦੇ ਨਾਲ ਲਬਾਲਬ ਲਬਰੇਜ਼ ਹੈ। ਕੁਰਬਾਨੀਆਂ ਦੇ ਨਾਲ ਭਰਿਆ ਇਹ ਇਤਿਹਾਸ ਸੂਰਵੀਰ ਸਿੱਖ ਯੋਧਿਆਂ ਦੀਆਂ ਉਹ ਜੰਗਜੂ ਗਾਥਾਵਾਂ ਦੀ ਗਵਾਹੀ ਭਰਦਾ ਹੈ, ਜਿਨ੍ਹਾਂ ਨੇ ਸਿੱਖ ਕੌਮ ਦੀ ਆਨ, ਬਾਨ ਅਤੇ ਸ਼ਾਨ ਨੂੰ ਬਰਕਰਾਰ ਰੱਖਣ ਦੀ ਖਾਤਰ ਮੈਦਾਨੇ ਜੰਗ ਵਿੱਚ ਅਜਿਹੇ ਸੂਰਮਗਤੀ ਜੌਹਰ ਦਿਖਾਏ ਕਿ ਸਿੱਖਾਂ ਦਾ ਇਤਿਹਾਸ ਲਿਖਣ ਵਾਲੇ ਵੀ ਹੱਥਾਂ 'ਚ ਉਂਗਲਾਂ ਪਾ ਲੈਂਦੇ ਸਨ। ਇਹ ਇੱਕ ਇਤਿਹਾਸਕ ਸੱਚਾਈ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਵਾਸ ਪੂਰੇ ਹੋਣ ਮਗਰੋਂ ਸਿੱਖ ਕੌਮ ਵਿੱਚ ਗੱਦਾਰੀਆਂ ਅਤੇ ਆਪਸੀ ਫੁੱਟ ਦੇ ਬਾਵਜੂਦ ਸਿੰਘਾਂ ਦੇ ਜੰਗੇ ਮੈਦਾਨ ਵਿੱਚ ਬੁਲੰਦ ਹੌਸਲੇ ਇੱਕ ਵੱਖਰੀ ਹੀ ਤਸਵੀਰ ਪੇਸ਼ ਕਰਦੇ ਹਨ। ਮੁੱਦਕੀ ਦਾ ਜੰਗੀ ਮੈਦਾਨ ਹੋਵੇ ਜਾਂ ਫਿਰੋਜ਼ ਸ਼ਾਹ ਦੇ ਮੈਦਾਨ ਜੰਗ ਦੀ ਇਸ ਲੜਾਈ, ਖਾਲਸਾ ਫੌਜਾਂ ਨੇ ਅੰਗਰੇਜ਼ ਦਾ ਜ਼ਬਰਦਸਤ ਜਾਨੀ ਅਤੇ ਮਾਲੀ ਨੁਕਸਾਨ ਕਰਕੇ ਆਪਣੇ ਬੁਲੰਦ ਹੌਸਲਿਆਂ ਦੀ ਮਿਸਾਲ ਹਮੇਸ਼ਾ ਕਾਇਮ ਕੀਤੀ। ਪਹਿਲੀ ਐਂਗਲੋ ਸਿੱਖ ਜੰਗ ਖਾਲਸਾ ਰਾਜ ਅਤੇ ਈਸਟ ਇੰਡੀਆ ਕੰਪਨੀ ਦੇ ਵਿਚਾਲੇ 1845-46 ਦੇ ਦਰਮਿਆਨ ਲੜੀ ਗਈ। ਇਹ ਅਸਲ ਦੇ ਵਿੱਚ ਉਹ ਫੈਸਲਾਕੁਨ ਲੜਾਈ ਸੀ, ਜਿਸ ਦੇ ਪਰਿਣਾਮ ਸਰੂਪ ਸਿੱਖ ਰਾਜ ਅੰਗਰੇਜ਼ਾਂ ਦੇ ਅਧੀਨ ਗੁਲਾਮ ਹੋ ਗਿਆ ਸੀ। ਹੁਣ ਅੰਗਰੇਜ਼ਾਂ ਦਾ ਅਗਲਾ ਕਦਮ ਲਾਹੌਰ ਉੱਪਰ ਪੱਕਾ ਕਬਜ਼ਾ ਕਰਨ ਦਾ ਸੀ। ਇਸ ਮੱਦੇਨਜ਼ਰ ਅੰਗਰੇਜ਼ਾਂ ਨੇ ਕੌਂਸਲ ਆਫ ਰੀਜੈਂਸੀ ਕੋਲੋਂ ਅੱਜ ਦੇ ਦਿਨ, ਭਾਵ 16 ਦਸੰਬਰ 1846 ਵਾਲੇ ਦਿਨ, ਇੱਕ ਨਵੇਂ ਅਹਿਦਨਾਮੇ ਉੱਤੇ ਜਬਰੀ ਦਸਤਖਤ ਕਰਵਾ ਲਏ। ਇਹ ਅਹਿਦਨਾਮੇ ਦੇ ਮੁਤਾਬਿਕ ਮਹਾਰਾਣੀ ਜਿੰਦਾਂ ਨੂੰ ਰੈਜ਼ੀਡੈਂਟ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ ਅਤੇ ਉਸ ਦੇ ਲਈ 1.5 ਲੱਖ ਰੁਪਏ ਸਾਲਾਨਾ ਪੈਨਸ਼ਨ ਨਿਯਤ ਕਰ ਦਿੱਤੀ ਗਈ। ਮਹਾਰਾਣੀ ਜਿੰਦਾਂ ਦੀ ਜਗ੍ਹਾ ਤੇ ਹੈਨਰੀ ਲਾਰੈਂਸ ਨੂੰ ਲਾਹੌਰ ਸਰਕਾਰ ਦਾ ਅਗਲਾ ਰੈਜ਼ੀਡੈਂਟ ਬਣਾ ਦਿੱਤਾ ਗਿਆ। ਇਸ ਅਹਿਦਨਾਮੇ ਦੀ ਅਗਲੀ ਸ਼ਰਤ ਦੇ ਮੁਤਾਬਕ ਮਹਾਰਾਣਾ ਦਲੀਪ ਸਿੰਘ ਦੇ 16 ਵਰ੍ਹਿਆਂ ਦਾ ਹੋਣ ਤੱਕ ਅੰਗਰੇਜ਼ਾਂ ਦਾ ਕੰਟਰੋਲ ਰਹੇਗਾ। ਮਹਾਰਾਜਾ ਦਲੀਪ ਸਿੰਘ ਦੀ ਉਮਰ ਇਸ ਵੇਲੇ 8.5 ਸਾਲ ਸੀ ਅਤੇ ਉਸ ਨੇ 4 ਸਤੰਬਰ 1854 ਵਾਲੇ ਦਿਨ 16 ਸਾਲ ਦਾ ਹੋਣਾ ਸੀ। ਇਸ ਅਹਿਦਨਾਮੇ ਦੀ ਅਗਲੀ ਸ਼ਰਤ ਦੇ ਮੁਤਾਬਕ 4 ਸਤੰਬਰ 1854 ਤੱਕ ਅੰਗਰੇਜ਼ ਰੈਜ਼ੀਡੈਂਟ ਨੂੰ ਹੀ ਸਾਰੇ ਅਧਿਕਾਰ ਦੇ ਦਿੱਤੇ ਸਨ। ਇੰਜ ਹੁਣ ਅੰਗਰੇਜ਼ਾਂ ਨੇ ਪੰਜਾਬ ਨੂੰ ਪੂਰੀ ਤਰ੍ਹਾਂ ਹੜੱਪਣ ਦੇ ਲਈ ਇਸ ਅਹਿਦਨਾਮੇ ਦੇ ਉੱਪਰ ਦਸਤਖਤ ਹੋਣ ਮਗਰੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ।